ਅੱਛਾ, ਜਦੋਂ ਸਿੱਖ ਕੌਮ ਦੇ ਮਹਾਨ ਵਿਦਵਾਨ ਨੇ ਭਾਈ ਗੁਰਦਾਸ ਜੀ, ਜਦੋਂ ਅਸੀਂ ਉਹਨਾਂ ਦੀਆਂ ਵਾਰਾਂ ਪੜ੍ਹਦੇ ਆ ਨਾ, ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹਦੇ ਆ, ਤੇ ਭਾਈ ਗੁਰਦਾਸ ਜੀ ਨੇ ਦਰੋਪਦੀ ਦਾ ਜ਼ਿਕਰ ਕੀਤਾ ਹੈ। ਕਹਿੰਦੇ ਨੇ ਇਹਨੂੰ ਹੁਕਮ ਲਾ ਦਿੱਤਾ ਗਿਆ ਵੀ ਇਹਨੂੰ ਭਰੀ ਸਭਾ ਦੇ ਅੰਦਰ ਇਹਦੇ ਬਸਤਰ ਉਤਾਰ ਕੇ ਇਹਨੂੰ ਨਗਨ ਕਰ ਦਿੱਤਾ ਜਾਏ। ਹੁਣ ਇਸਤਰੀ ਦੇ ਬਸਤਰ ਉਤਾਰ ਕੇ ਉਹਨੂੰ ਨਗਨ ਕਰਨਾ ਬਹੁਤ ਵੱਡਾ ਪਾਪ ਹੈ, ਫਿਰ ਭਰੀ ਸਭਾ ਦੇ ਵਿੱਚ ਬਹੁਤ ਵੱਡਾ ਪਾਪ ਹੈ। ਤੇ ਗੁਰਮੁਖੋ, ਚਲੋ ਹੁਕਮ ਲਾ ਦਿੱਤਾ ਗਿਆ ਦੁਰਯੋਧਨ ਵੱਲੋਂ ਵੀ ਇਹਨੂੰ ਨਗਨ ਕੀਤਾ ਜਾਏ ਭਰੀ ਸਭਾ ਦੇ ਵਿੱਚ। ਦਰੋਪਦੀ ਨੂੰ ਬੁਲਾ ਲਿਆ ਗਿਆ, ਸਭਾ ਲੱਗ ਗਈ। ਔਰ ਕਹਿੰਦੇ ਨੇ ਗੁਰਮੁਖੋ, ਜਦੋਂ ਹੁਕਮ ਕਰ ਦਿੱਤਾ ਗਿਆ ਵੀ ਇਹਦੇ ਬਸਤਰ ਉਤਾਰ ਕੇ ਤੇ ਇਹਨੂੰ ਨਗਨ ਕਰ ਦਿੱਤਾ ਜਾਏ ਭਰੀ ਸਭਾ ਦੇ ਵਿੱਚ, ਭਾਈ ਗੁਰਦਾਸ ਜੀ ਕਹਿੰਦੇ ਨੇ ਜਦੋਂ ਉਹਨੇ ਵੇਖਿਆ ਵੀ ਇੱਥੇ ਰਾਜੇ ਮਹਾਰਾਜ ਬੈਠੇ ਨੇ, ਹੋ ਸਕਦਾ ਮੇਰੀ ਹੈਲਪ ਕਰਨਗੇ, ਮੇਰੀ ਸਹਾਇਤਾ ਕਰਨਗੇ। ਦਰੋਪਦੀ ਨੇ ਪਹਿਲੋਂ ਆਪਣੇ ਰਾਜਿਆਂ ਵੱਲ ਨਿਗਾਹ ਮਾਰੀ ਵੀ ਰਾਜੇ ਮਹਾਰਾਜੇ ਬੈਠੇ ਨੇ, ਇਹ ਕੰਮ ਨਹੀਂ ਹੋਣ ਦੇਣਗੇ। ਪਰ ਜਦੋਂ ਉਹਨਾਂ ਵੱਲ ਨਿਗਾਹ ਮਾਰੀ ਤੇ ਇਤਿਹਾਸ ਕਹਿੰਦਾ ਵੀ ਉਹਨਾਂ ਨੇ ਆਪਣੀਆਂ ਗਰਦਨਾਂ ਜਿਹੜੀਆਂ ਨੇ ਉਹ ਨੀਵੀਆਂ ਕਰ ਲਈਆਂ ਵੀ ਅਸੀਂ ਤੇਰੀ ਸਹਾਇਤਾ ਨਹੀਂ ਕਰ ਸਕਦੇ। ਉਦੋਂ ਬਾਅਦ ਦਰੋਪਦੀ ਨੇ ਵੇਖਿਆ ਵੀ ਇਹਨਾਂ ਮੇਰੀ ਸਹਾਇਤਾ ਨਹੀਂ ਕਰਨੀ, ਜਿਨ੍ਹਾਂ ਨੇ ਪਹਿਲਾਂ ਹੀ ਗਰਦਨਾਂ ਨੀਵੀਆਂ ਕਰ ਲਈਆਂ ਨੇ, ਮੇਰੀ ਸਹਾਇਤਾ ਕਿੱਥੇ ਕਰਨਗੇ। ਉਹਨੂੰ ਇਤਬਾਰ ਸੀ ਵੀ ਸਾਧੂ ਸੰਤ ਮਹਾਂਪੁਰਖ ਬੈਠੇ ਨੇ, ਇਹ ਮੇਰੀ ਸਹਾਇਤਾ ਕਰਨਗੇ। ਗੁਰਮੁਖੋ, ਜਦੋਂ ਉਹਨਾਂ ਵੱਲ ਨਿਗਾਹ ਮਾਰੀ ਤੇ ਉਹਨਾਂ ਵੀ ਇਸ ਦਰੋਪਦੀ ਦੀ ਸਹਾਇਤਾ ਨਹੀਂ ਕੀਤੀ। ਫਿਰ ਉਹਨੂੰ ਯਾਦ ਆਇਆ ਕ੍ਰਿਸ਼ਨ ਭਗਵਾਨ, ਵੀ ਜੇ ਮੇਰੀ ਇੱਥੇ ਸਹਾਇਤਾ ਕਰ ਸਕਦਾ ਤੇ ਕ੍ਰਿਸ਼ਨ ਭਗਵਾਨ ਕਰ ਸਕਦਾ। ਫਿਰ ਕ੍ਰਿਸ਼ਨ ਭਗਵਾਨ ਉਹਨੇ ਯਾਦ ਕੀਤਾ ਤੇ ਕ੍ਰਿਸ਼ਨ ਭਗਵਾਨ ਨੇ ਆ ਕੇ ਫਿਰ ਉਹਦੀ ਸਹਾਇਤਾ ਕੀਤੀ ਸੀ। ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਕਿਹਾ, ਅੰਦਰ ਸਭਾ ਦੁਸਾਸਨੈ ਮੱਥੇ ਵਾਲ ਦਰੋਪਦੀ ਆਂਦੀ, ਦੂਤਾਂ ਨੂੰ ਫਰਮਾਇਆ ਨੰਗੀ ਕਰੋ ਪੰਚਾਲੀ ਬਾਂਦੀ। ਪੰਜੇ ਪਾਂਡੋ ਵੇਖਦੇ ਔਖਟ ਰੁੱਧੀ ਨਾਰ ਜਿਨ੍ਹਾਂ ਦੀ, ਅੱਖੀ ਮੀਟ ਧਿਆਨ ਧਰ ਹਾ ਹਾ ਕ੍ਰਿਸ਼ਨ ਕਰੇ ਬਿਲਾਂਦੀ। ਹੁਣ ਕਹਿੰਦੇ ਨੇ ਜਦੋਂ ਰਾਜੇ ਮਹਾਰਾਜਾ ਵੱਲ ਵੇਖਿਆ ਅੱਖਾਂ ਖੁੱਲੀਆਂ ਸਨ, ਹੁਣ ਜਦੋਂ ਕ੍ਰਿਸ਼ਨ ਭਗਵਾਨ ਨੂੰ ਯਾਦ ਕੀਤਾ ਤੇ ਅੱਖਾਂ ਬੰਦ ਕਰ ਲਈਆਂ, ਅੰਤਰ ਧਿਆਨ ਹੋ ਕੇ ਫਿਰ ਯਾਦ ਕੀਤਾ ਹੈ। ਇਹੀ ਗੱਲ ਗੁਰਮੁਖੋ ਨਾਮ ਜਪਣ ਵਾਸਤੇ ਆਪ ਜੀ ਰੋਜ਼ ਸ਼ਾਮ ਨੂੰ ਪੜ੍ਹਦੇ ਹੋ, ਮੈਂ ਵਿਸ਼ੇ ਵਿੱਚੋਂ ਨਿਕਲ ਕੇ ਬੇਨਤੀ ਕਰ ਦਿਆਂ। ਤਾਂ ਹੀ ਮਹਾਰਾਜ ਬਾਣੀ ਕਹਿੰਦੇ ਨੇ ਨਾਮ ਕਿਵੇਂ ਜਪਣਾ ਹੈ? ਮਹਾਰਾਜ ਨੇ ਅੰਤਰ ਗੁਰ ਆਰਾਧਨਾ ਜੀਵਾ ਜਪ ਗੁਰ ਨੇਤਰੀ ਸਤਿਗੁਰ ਸਰਵਣੀ ਸੁਣਨਾ। ਹੁਣ ਅੱਜ ਕੀ ਹੁੰਦਾ ਗੁਰਮੁਖੋ, ਕੇਵਲ ਗੁਟਕਾ ਖੋਲ ਕੇ ਪਾਠ ਹੁੰਦਾ ਹੈ, ਮੈਨੂੰ ਮਾਫ ਕਰਿਆ ਜੇ, ਪਰ ਸਾਡੇ ਕੰਨ ਸੁਣਦੇ ਨਹੀਂ ਹੁੰਦੇ।
ਮਾਫ ਕਰਿਆ ਜੀ, ਹੁੰਦਾ ਜ਼ਰੂਰ ਹੈ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਹੁੰਦਾ, ਹੁੰਦਾ ਹੈ, ਪਾਠ ਹੋ ਰਿਹਾ, ਨਿਤਨੇਮ ਹੋ ਵੀ ਜਾਂਦਾ ਹੈ, ਪਰ ਆਪਣੇ ਖੁਦ ਕੰਨ ਨੂੰ ਬਾਣੀ ਨੂੰ ਨਹੀਂ ਸੁਣਦੇ ਪਏ। ਔਰ ਜਦ ਕਿ ਬਾਣੀ ਦਾ ਪਾਠ ਇੰਨੀ ਕੁ ਆਵਾਜ਼ ਵਿੱਚ ਕਰਨਾ ਚਾਹੀਦਾ ਵੀ ਉਹ ਕੰਨ ਜਿਹੜੇ ਨੇ ਉਹ ਨਾਲ ਦੀ ਨਾਲ ਇਹਨੂੰ ਸੁਣਦੇ ਹੋਣ, ਕਿਉਂਕਿ ਮਹਾਰਾਜ ਦੀ ਬਾਣੀ, ਸੁਖਮਨੀ ਸਾਹਿਬ ਦੀ ਬਾਣੀ ਜੋ ਤੁਸੀਂ ਪਾਵਨ ਪਵਿੱਤਰ ਬਾਣੀ ਪੜ੍ਹਦੇ ਹੋ ਨਾ, ਉੱਥੇ ਮਹਾਰਾਜ ਕਹਿੰਦੇ ਨੇ ਉਧਾਰ ਕਿਹਦਾ ਹੋਵੇਗਾ, ਇਕੱਲੇ ਬਾਣੀ ਪੜ੍ਹਨ ਵਾਲੇ ਦਾ ਨਹੀਂ ਹੋਣਾ। ਸੁਖਮਨੀ ਸਾਹਿਬ ਦੀ 24 ਅਸ਼ਟਪਦੀ ਤੀਸਰਾ ਸ਼ਬਦ ਹੈ, ਉੱਥੇ ਪੜ੍ਹ ਲਓ ਆਪ ਜੀ। ਮਹਾਰਾਜ ਨੇ ਉੱਤਮ ਸ਼ਲੋਕ ਅਮਲੀਕ ਲਾਲ, ਹੁਣ ਅਗਲਾ ਬਚਨ ਕੀ ਹੈ? ਸੁਣਤ ਕਮਾਵਤ। ਹੁਣ ਇੱਥੇ ਇਹ ਤਾਂ ਨਹੀਂ ਲਿਖਿਆ ਵੀ ਕੇਵਲ ਬਾਣੀ ਪੜ੍ਹਨ ਵਾਲੀ ਉਧਾਰ ਹੋ ਜਾਏਗਾ, ਲਿਖਿਆ ਗੁਰਮੁਖੋ, ਸੁਣਤ ਕਮਾਵਤ ਹੋਤ ਉਧਾਰ। ਜਿਹੜਾ ਇਸ ਬਾਣੀ ਨੂੰ ਕੱਲਾ ਪੜ੍ਹਨਾ ਨਹੀਂ, ਪੜ੍ਹੇਗਾ ਵੀ ਤੇ ਕੰਨਾਂ ਨਾਲ ਸੁਣੇਗਾ ਵੀ, ਮਾਲਕ ਨੇ ਉਹਦਾ ਉਧਾਰ ਹੋਵੇਗਾ। ਹੁਣ ਇੱਥੇ ਤਾਂ ਗੁਰਮੁਖੋ ਅਖੰਡ ਪਾਠ ਸਾਹਿਬ ਤੇ ਬੜੇ ਹੁੰਦੇ ਨੇ ਪਏ ਲੱਖਾਂ। ਮੈਂ ਪਹਿਲਾਂ ਆਰੰਭ ਕਰਨ ਲੱਗਿਆ ਬੇਨਤੀ ਕੀਤੀ ਵੀ ਰੋਜ਼ ਲੱਖਾਂ ਅਖੰਡ ਪਾਠ ਸਾਹਿਬ ਸਾਡੇ ਟਿਕਦੇ ਨੇ, ਲੱਖਾਂ ਦੇ ਭੋਗ ਰੋਜ਼ ਪੈਂਦੇ ਨੇ ਪਏ। ਬਾਹਰ ਨਿਕਲ ਕੇ ਵੇਖੋ ਮਹਾਂਪੁਰਖਾਂ ਦੇ ਸਥਾਨਾਂ ਤੇ, ਪਰ ਸੁਣਨ ਵਾਲੇ ਕਿੰਨੇ ਹੁੰਦੇ ਨੇ? ਪਾਠੀ 100 ਬੈਠਾ ਹੈ, ਲਗਾਤਾਰ 100 ਅਖੰਡ ਪਾਠ ਸਾਹਿਬ ਰੱਖਿਆ ਤੇ ਸੁਣਨ ਵਾਲਾ ਤੇ ਇੱਕ ਵੀ ਕੋਲ ਕੋਈ ਨਹੀਂ ਬੈਠਾ ਹੁੰਦਾ। ਅਰੇ isranasahib ਤਾਂ ਹੀ ਇਹ ਮਹਾਂਪੁਰਖਾਂ ਨੇ ਮਰਿਆਦਾ ਬਣਾਤੀ ਸੀ ਵੀ ਇੱਕ ਸਮੇਂ ਅੰਦਰ ਇੱਕ ਅਖੰਡ ਪਾਠ ਸਾਹਿਬ ਆ, ਤਾਂ ਮਰਿਆਦਾ ਉੱਥੇ ਬਣਾਈ ਸੀ ਵੀ ਇੱਕ ਸਮੇਂ ਦੇ ਅੰਦਰ ਇੱਕੋ ਅਖੰਡ ਪਾਠ ਸਾਹਿਬ ਹੋਏਗਾ, ਪਰ ਸੁਣਨ ਵਾਲੇ ਤੇ ਅਨੇਕਾਂ ਹੋਣੇ ਚਾਹੀਦੇ ਨੇ, ਸੁਣਨ ਵਾਲਾ ਇੱਕ ਨਹੀਂ ਹੋਣਾ ਚਾਹੀਦਾ। ਇੱਕ ਪਾਠੀ ਸਿੰਘ ਬੈਠਾ ਪਾਠ ਕਰਦਾ, ਸਾਰਾ ਪਰਿਵਾਰ ਕੋਲ ਸੁਣਨ ਵਾਲਾ ਹੋਣਾ ਚਾਹੀਦਾ ਹੈ। ਇਹ ਮਰਿਆਦਾ ਬਣਾਈ ਸੀ। ਅਰੇ ਵੀ ਮਰਿਆਦਾ ਬਣਾਈ ਸੀ, ਅੱਜ ਭੋਗ ਪਾਇਆ ਤੇ ਅੱਜ ਅਗਲਾ ਪਾਠ ਨਹੀਂ ਆਰੰਭ ਹੋਏਗਾ। ਅੱਜ ਮਹਾਰਾਜ ਜੀ ਵੀ ਆਰਾਮ ਕਰਨਗੇ ਤੇ ਜਿਹੜੇ ਪਾਠੀ ਸਿੰਘ ਲੱਗੇ ਸਨ ਉਹ ਵੀ ਅੱਜ ਆਰਾਮ ਕਰਨਗੇ। ਸਰੀਰ ਨੂੰ ਆਰਾਮ ਦੀ ਲੋੜ ਹੈ। ਇੱਥੇ ਜਾਂ ਕਹਿੰਦੇ ਨੇ ਉਸ ਇਧਰੋਂ ਭੋਗ ਪਾਇਆ ਤੇ ਇਧਰੋਂ ਨਾਲ ਦੂਜਾ ਆਰੰਭ ਹੋ ਜਾਂਦਾ। ਆਰਾਮ ਕਿੱਥੇ ਮਿਲਦਾ ਫਿਰ? ਮੈਨੂੰ ਬੜਾ ਬਚਨ ਯਾਦ ਹੈ ਮਹਾਂਪੁਰਖਾਂ ਜਿਨ੍ਹਾਂ ਦੇ ਤੁਸੀਂ ਦਰਸ਼ਨ ਕਰਦੇ ਹੋ ਨਾ ਪਏ, ਇਹ ਨਹੀਂ ਪਤਾ ਮੈਨੂੰ ਕਿਹੜੀ ਜਗ੍ਹਾ ਤੇ ਮੇਰੇ ਕੰਨ 'ਚ ਆਵਾਜ਼ ਪਈ ਸੀ ਇਹਨਾਂ ਮਹਾਂਪੁਰਖਾਂ ਦੀ, ਜਿਨ੍ਹਾਂ ਮਹਾਂਪੁਰਖਾਂ ਦੇ ਹੁਣ ਆਪ ਜੀ ਦੀ ਸੰਗਤ ਵੀ ਦਰਸ਼ਨ ਕਰਦੇ ਹੋ ਪਏ। ਤਾਂ ਹੀ ਮਹਾਂਪੁਰਖਾਂ ਨੇ ਕਿਹਾ ਸੀ ਸਾਰੀ ਜ਼ਿੰਦਗੀ 'ਚ ਇੱਕੋ ਅਖੰਡ ਪਾਠ ਸਾਹਿਬ ਬਹੁਤ ਏ, ਪਰ ਉਹਨੂੰ ਕੇਵਲ ਤਾਂ ਕੇਵਲ ਅਖੰਡ ਪਾਠ ਸਾਹਿਬ ਸਮਝ ਕੇ ਕਰਾ ਦਿਆ ਜੇ ਬਸ ਵੀ ਅਖੰਡ ਪਾਠ ਸਾਹਿਬ ਕਰਾਉਣਾ, ਇੱਕ ਹੀ ਬੜਾ ਹੈ, ਇੱਕੋ ਹੀ ਬਹੁਤ ਹੈ, ਪਰ ਸਮਝ ਕੇ ਕਰਾ ਦਿਆ ਵੀ 48 ਘੰਟੇ ਸਾਨੂੰ ਹੋਰ ਕੋਈ ਕੰਮ ਨਹੀਂ, ਅਸੀਂ ਕੋਲ ਬਹਿ ਕੇ ਜਾਂ ਸੇਵਾ ਕਰਨੀ ਹੈ ਤੇ ਜਾਂ ਫਿਰ ਕੋਲ ਬਹਿ ਕੇ ਪਾਠ ਸੁਣਨਾ ਹੈ। ਉਹ ਸਾਥੋਂ ਹੁੰਦਾ ਨਹੀਂ, ਉਧਰੋਂ ਪਾਠ ਆਰੰਭ ਹੁੰਦਾ ਤੇ ਉਧਰੋਂ ਫਿਰ ਘਰੋਂ ਆਵਾਜ਼ ਵੀ ਲੈ ਆਓ ਸ਼ਹਿਰੋਂ ਜਾ ਕੇ ਗੋਭੀ ਗਾਜਰਾਂ ਜੋ ਖਾਣਾ ਫਿਰ ਲੈ ਆਓ ਭੱਜ ਕੇ।
ਤੇ ਮਗਰੋਂ ਆਉਂਦਿਆਂ ਤੇ ਦੋ ਤਿੰਨ ਪਾਠੀ ਬਦਲ ਜਾਂਦੇ ਨੇ ਇੰਨੇ ਚਿਰ ਆਉਂਦਿਆਂ ਤੱਕ, ਤੇ ਰਾਤ ਜਿਹੜੀ ਉਹ ਸੌਂ ਕੇ ਲੰਘ ਜਾਂਦੀ। ਅਸੀਂ ਇੱਕ ਨਗਰ 'ਚ ਜਾਪ ਕਰਨ ਵਾਸਤੇ ਗਏ, ਚਲੋ ਲੰਮਾ ਸਮਾਂ ਮਹਾਂਪੁਰਖਾਂ ਨੇ ਜਾਪ ਵੀ ਕਰਾਏ ਨੇ ਜਿੰਨਾ ਚਿਰ ਗੁਰੂ ਦੀ ਕਿਰਪਾ ਰਹੀ। ਮੈਨੂੰ ਧਿਆਨ ਨਹੀਂ, ਇੱਕ ਪਰਿਵਾਰ ਵਿੱਚ ਅਸੀਂ ਜਾਪ ਕਰਨ ਵਾਸਤੇ ਗਏ, ਸ਼ਾਮੀ 6 ਵਜੇ ਆਰੰਭ ਕਰੀਦਾ ਸੀ ਤੇ ਸਵੇਰੇ 6 ਵਜੇ ਭੋਗ ਪਾ ਦਈਦਾ ਸੀ, ਸਾਰਾ ਰਾਤ ਚੱਲਦਾ ਸੀ। ਤੇ ਰਾਤ ਨੂੰ ਜਦੋਂ ਆਰਾਮ ਕਰਨ ਲੱਗੇ ਤੇ ਥਰਮੋਸ ਚਾਹ ਦੀ ਭਰ ਕੇ ਤੇ ਸਾਡੇ ਕੋਲ ਲਏ, ਕਹਿੰਦੇ ਲਓ ਖਾਲਸਾ ਜੀ। ਅਸੀਂ ਪੁੱਛਿਆ ਵੀ ਇਹ ਕੀ ਹੈ? ਕਹਿੰਦੇ ਰਾਤ ਨੂੰ ਜਿਹਦੀ ਡਿਊਟੀ ਹੋਏਗੀ ਫਿਰ ਜੋ ਆਵਾਜ਼ਾਂ ਮਾਰੋਗੇ ਤੇ ਆਹ ਥਰਮੋਸ 'ਚ ਚਾਹ ਹੈ ਤੇ ਆਪਣਾ ਆਹ ਬਾਥਰੂਮ ਇਸ਼ਨਾਨ ਕਰ ਲਿਆ ਜੇ ਤੇ ਆਹ ਥਰਮੋਸ ਭਰੀ ਹੈ, ਜਿਹਨੂੰ ਜਿੰਨੀ ਲੋੜ ਹੈ ਉਨੀ ਪੀਂਦੇ ਰਿਹਾ ਜੇ। ਵੀ ਤੁਸੀਂ ਨਹੀਂ ਬਹਿਣਾ? ਕਹਿੰਦੇ ਸਾਥੋਂ ਤੇ ਨਹੀਂ ਬੈਠਾ ਜਾਣਾ, ਵੀ ਸਾਥੋਂ ਬੈਠਾ ਤੇ ਨਹੀਂ ਜਾਣਾ ਸਾਰੀ ਰਾਤ। ਹੁਣ ਗੁਰਮੁਖੋ ਗੱਲਾਂ ਤੇ ਇਹ ਅੱਜ ਚੱਲਦੀਆਂ ਨੇ, ਪਾਠ ਤੇ ਬੜੇ ਹੁੰਦੇ ਨੇ ਪਏ, ਬਹੁਤ ਹੋ ਰਹੇ ਨੇ, ਮੈਂ ਬੇਨਤੀ ਕਰਦੇ ਹਾਂ। ਪਰ ਜਦੋਂ ਅਸੀਂ ਇਸ ਚੀਜ਼ ਨੂੰ ਸੁਣਾਂਗੇ ਨਾ, ਤੇ ਜਪਜੀ ਸਾਹਿਬ ਦੀ ਬਾਣੀ ਪੜ੍ਹੋ, ਉੱਥੇ ਵੀ ਆਉਂਦਾ ਸੁਣਿਆ ਮੰਨਿਆ ਮਨ ਕੀਤਾ ਭਾਉ, ਉੱਥੇ ਵੀ ਆਉਂਦਾ ਨਾ, ਜਪਜੀ ਸਾਹਿਬ 'ਚ ਪੰਕਤੀ ਪੜ੍ਹਦੇ ਹੋ ਨਾ। ਫਿਰ ਖੈਰ ਮੈਂ ਬੇਨਤੀ ਕਰ ਰਿਹਾ ਸੀ, ਹੁਣ ਧਿਆਨ ਵਿੱਚ ਆ ਗਿਆ, ਅੱਖਾਂ ਬੰਦ ਹੋ ਗਈਆਂ ਨੇ ਤੇ ਧਿਆਨ ਦੇ ਵਿੱਚ ਕੌਣ ਹੈ? ਕੇਵਲ ਕ੍ਰਿਸ਼ਨ ਭਗਵਾਨ ਦੇ ਉੱਤੇ ਧਿਆਨ ਹੋਣਾ। ਹੁਣ ਇੱਥੇ ਭਾਵੇਂ ਅੱਖਾਂ ਬੰਦ ਨੇ, ਗੁਰਮੁਖੋ ਧਿਆਨ ਕਿੱਦਾਂ ਹੋਣਾ ਚਾਹੀਦਾ? ਤਾਂ ਹੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਬਚਨ ਕਿਹਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਮਹਾਰਾਜ ਕਹਿੰਦੇ ਅੱਖੀ ਬਾਝੋਂ ਵੇਖਣਾ ਵਿਨ ਕੰਨਾਂ ਸੁਣਨਾ। ਹੁਣ ਸੁਣਿਆ ਜਾਏਗਾ ਭਲਾ ਕੰਨਾਂ ਤੋਂ ਬਿਨਾਂ? ਤੇ ਅੱਖਾਂ ਤੋਂ ਬਿਨਾਂ ਵੇਖਿਆ ਜਾਏਗਾ? ਹੁਣ ਬਾਣੀ ਕਹਿੰਦੀ ਹੈ, ਫਿਰ ਆਪਾਂ ਕੀ ਕਰੀਏ ਹੁਣ? ਅੱਖੀ ਬਾਝੋਂ ਵੇਖਣਾ ਵਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਵਿਨ ਹੱਥੀਂ ਕਰਨਾ, ਜੀਭੇ ਬਾਝੋਂ ਬੋਲਣਾ ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਤੈ ਖਸਮੇ। ਹੁਣ ਇਹ ਕਿਹੜੀ ਅਵਸਥਾ ਦੀ ਗੱਲ ਕੀਤੀ ਫਿਰ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ? ਇਹ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਬਚਨ ਹੈ। ਕਹਿੰਦੇ ਜਦੋਂ ਅਵਸਥਾ ਬਣ ਜਾਏਗੀ ਨਾ, ਬਾਣੀ ਸੁਣ ਸੁਣ ਕੇ ਬੰਦੇ ਦੀ ਅਵਸਥਾ ਬਣ ਜਾਏਗੀ, ਫਿਰ ਕਹਿੰਦੇ ਨੇ ਅੱਖਾਂ ਭਾਵੇਂ ਬੰਦ ਨੇ ਤੇ ਸਾਰਾ ਕੁਝ ਦਿਸਦਾ ਹੈ ਪਿਆ। ਇਹ ਅਵਸਥਾ ਦੀ ਗੱਲ, ਅਵਸਥਾ ਬਣ ਜਾਂਦੀ ਨਾ, ਫਿਰ ਸਭ ਕੁਝ ਅੱਖਾਂ ਬੰਦ ਵਿੱਚ ਵੀ ਨਜ਼ਰ ਆ ਰਿਹਾ। ਫਿਰ ਕੰਨ ਬੰਦ ਨੇ ਲੇਕਿਨ ਸੁਣਦਾ, ਅੰਦਰ ਆਵਾਜ਼ ਵੱਜਦੀ ਹੈ ਪਈ, ਅੰਦਰ ਸ਼ਬਦ ਚੱਲਦਾ ਹੈ ਪਿਆ। ਕੰਨ ਬੇਸ਼ੱਕ ਹੁਣ ਭਾਵੇਂ ਬੰਦ ਨੇ, ਸੁਣਦਾ ਕੁਝ ਨਹੀਂ, ਪਰ ਅੰਦਰ ਚੱਲਦਾ ਹੈ ਪਿਆ। ਜੀਭਾ ਬੇਸ਼ੱਕ ਨਹੀਂ ਬੋਲਦੀ ਪਈ, ਪਰ ਨਾਮ ਅੰਦਰ ਚੱਲਦਾ ਹੈ ਪਿਆ, ਅੰਦਰ ਜਪਦਾ ਪਿਆ। ਇਹ ਜਿਹੜੇ ਬ੍ਰਹਮ ਗਿਆਨੀ ਹੁੰਦੇ ਨੇ ਨਾ, ਜਿਨ੍ਹਾਂ ਦੀ ਅਵਸਥਾ ਇੱਥੇ ਪਹੁੰਚ ਜਾਂਦੀ ਹੈ, ਉਹ ਗੱਲਾਂ ਵੀ ਕਰੀ ਜਾਂਦੇ ਨੇ ਸੰਗਤ ਦੇ ਨਾਲ ਤੇ ਨਾਮ ਵੀ ਜਪੀ ਜਾਂਦੇ। ਅੱਛਾ, ਕਈ ਵਾਰੀ ਲੋਕ ਸਵਾਲ ਕਰਦੇ ਨੇ ਵੀ ਐਦਾਂ ਕਿਵੇਂ ਹੋ ਸਕਦਾ ਹੈ ਵੀ ਗੱਲਾਂ ਵੀ ਕਰੀ ਜਾਣ ਸੰਗਤਾਂ ਨਾਲ ਤੇ ਨਾਮ ਵੀ ਜਪੀ ਜਾਣ, ਕਹਿੰਦੇ ਐਦਾਂ ਕਿਵੇਂ ਹੋ ਸਕਦਾ? ਮੈਂ ਕਿਹਾ ਫਿਰ ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੁੱਛੋ, ਫਿਰ ਆਪਾਂ ਬਾਹਰ ਕਿਸੇ ਨੂੰ ਕਿਉਂ ਪੁੱਛਣਾ? ਬਾਣੀ ਨੂੰ ਪੁੱਛ ਲਈਏ। ਬਾਣੀ ਸ਼ਬਦ ਹੁੰਦਾ, ਸ਼ਬਦ ਥੋੜ੍ਹਾ ਜਿਹਾ ਮਹਿੰਗਾ ਜੇ, ਥੋੜ੍ਹਾ ਜਿਹਾ ਧਿਆਨ ਕਰਿਆ ਜੇ। ਹੁਣ ਉਦਾਹਰਨਾਂ ਦਿੱਤੀਆਂ ਨੇ, ਸ਼ਬਦ ਥੋੜ੍ਹਾ ਜਿਹਾ ਮਹਿੰਗਾ।
ਗੁਰੂ ਗ੍ਰੰਥ ਸਾਹਿਬ ਦੀ ਬਾਣੀ ਬਚਨ, ਆਨੀ ਲੈ ਕਾਗਦ ਕਾਟੀ ਲੈ ਗੁੱਡੀ ਆਕਾਸ਼ ਮੱਧੇ ਭਰਮੀਅਲੇ, ਪੰਚ ਜਨਾਂ ਸੂ ਬਾਤ ਬਤਊਆ ਚੀਤ ਸੋ ਡੋਰੀ ਰਾਖੀਅਲੇ। ਹੁਣ ਇਹ ਕਿਹੜੀ ਉਦਾਹਰਨ ਹੈ? ਦੇਖੋ, ਬਾਣੀ ਨੇ ਉਦਾਹਰਨਾਂ ਦੇ ਦੇ ਕੇ ਸਾਨੂੰ ਸਮਝਾਇਆ। ਕਹਿੰਦੇ ਛੋਟੇ ਛੋਟੇ ਬੱਚੇ ਨੇ, ਮਕਾਨ ਦੇ ਉੱਤੇ ਖਲੋਤੇ ਨੇ, ਆ ਬਸੰਤ ਰੁੱਤ ਆ ਰਹੀ ਹੈ ਨਾ, ਕਹਿੰਦੇ ਚਾਰ ਪੰਜ ਜਣੇ ਇਕੱਠੇ ਖਲੋਤੇ ਨੇ, ਇੱਕ ਪਤੰਗ ਚੜਾਉਂਦਾ ਪਿਆ, ਪਤੰਗ ਚੜਾਈ ਜਾਂਦੇ ਨੇ। ਆਨੀ ਲੈ ਕਾਗਦ ਕਾਟੀ ਲੈ ਗੁੱਡੀ ਆਕਾਸ਼ ਮੱਧੇ ਭਰਮੀਅਲੇ, ਪਤੰਗ ਚੜਾਉਂਦੇ ਨੇ ਪਏ। ਕਹਿੰਦੇ ਛੋਟੇ ਛੋਟੇ ਬੱਚੇ ਨੇ, ਆਪਸ ਵਿੱਚ ਗੱਲਾਂ ਵੀ ਕਰਦੇ ਨੇ, ਪਤੰਗ ਵੱਲ ਵੀ ਧਿਆਨ ਕਰਦੇ ਨੇ ਤੇ ਇਹ ਵੀ ਧਿਆਨ ਕਰਦੇ ਨੇ ਵੀ ਮਕਾਨ ਤੋਂ ਥੱਲੇ ਨਾ ਡਿੱਗ ਪਈਏ, ਕਿਧਰੇ ਖਤਮ ਹੀ ਨਾ ਹੋ ਜਾਈਏ। ਕਰਦੇ ਨੇ ਧਿਆਨ ਛੋਟੇ ਛੋਟੇ ਬੱਚੇ, ਮਕਾਨ ਦਾ ਵੀ ਧਿਆਨ, ਪਤੰਗ ਵੱਲ ਵੀ ਧਿਆਨ, ਤੇ ਸਾਥੀਆਂ ਨਾਲ ਗੱਲਾਂ ਵੀ ਕਰਦੇ ਨੇ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਜੇ ਛੋਟੇ ਬੱਚੇ ਇੰਨੇ ਕੰਮ ਕਰ ਸਕਦੇ ਤੇ ਬੰਦਾ ਕਿਉਂ ਨਹੀਂ ਨਾਮ ਜਪ ਸਕਦਾ ਫਿਰ ਕੰਮ ਕਰਦਾ? ਅਸੀਂ ਕਿਉਂ ਨਹੀਂ ਫਿਰ ਜਪ ਸਕਦੇ? ਗੱਲ ਤੇ ਸਾਡੇ ਤੇ ਆਉਣੀ ਹੈ ਨਾ, ਉਦਾਹਰਨ ਭਾਵੇਂ ਉਹਨਾਂ ਦੀ ਹੈ। ਆਨੀ ਲੈ ਕਾਗਦ ਕਾਟੀ ਲੈ ਗੁੱਡੇ ਆਕਾਸ਼ ਮੱਧੇ ਭਰਮੀਅਲੇ, ਪੰਚ ਜਨਾਂ ਸੂ ਬਾਤ ਬਤਊਆ ਚੀਤ ਸੋ ਡੋਰੀ ਰਾਖੀਅਲੇ। ਕਹਿਣ ਲੱਗੇ ਮਨ ਰਾਮ ਨਾਮਾ ਬੇਦੀਅਲੇ, ਜੈਸੇ ਕਣਕ ਕਲਾ ਚਿੱਤ ਮਾਂਡੀਅਲੇ। ਇਹ ਸੁਨਾਰ ਦੀ ਉਦਾਹਰਨ ਹੈ। ਕਹਿੰਦੇ ਦੁਕਾਨ ਤੇ ਬੈਠਾ, ਅੱਗ ਬਾਲ ਕੇ ਉਹ ਸੋਨਾ ਘੜਦਾ ਪਿਆ ਤੇ ਮੇਰੇ ਵਰਗਾ ਆ ਗਿਆ, ਹਾਂਜੀ ਕੀ ਰੇਟ ਹੈ ਅੱਜ ਦਾ? ਉਹਨੂੰ ਵੀ ਦੱਸੀ ਜਾਏਗਾ 70,000 ਤੋਂ ਹੋ ਗਿਆ ਹੀ, ਤੇ ਨਾਲ ਟੂਮਾ ਵੀ ਘੜੀ ਜਾਏਗਾ। ਕਹਿੰਦੇ ਕਰ ਲੈਂਦਾ ਦੋ ਕੰਮ? ਕਹਿੰਦੇ ਹੁੰਦਾ ਹੈ ਪਿਆ। ਉਹ ਰੇਟ ਵੀ ਦੱਸੀ ਜਾਏਗਾ, ਪੁੱਛੇਗਾ ਹਾਂ ਵੀ ਤੁਸੀਂ ਕੀ ਬਣਵਾਉਣਾ ਹੈ, ਤੇ ਨਾਲ ਉਹ ਆਪਣਾ ਕੰਮ ਵੀ ਕਰੀ ਜਾਂਦਾ ਹੈ। ਦੇਖੋ ਇੰਨੀਆਂ ਸੋਹਣੀਆਂ ਉਦਾਹਰਨਾਂ ਨੇ ਬਾਣੀ ਦੇ ਅੰਦਰ। ਮਨ ਰਾਮ ਨਾਮਾ ਬੇਦੀਅਲੇ, ਜੈਸੇ ਕਣਕ ਕਲਾ ਚਿਤ ਮਾਂਡੀਅਲੇ, ਆਨੀ ਲੈ ਕੁੰਭ ਭਰਾਈ ਲੈ ਉਦਕ, ਰਾਜ ਕੁਆਰ ਪਰੰਦਰੀਏ, ਹਸਤ ਬਿਨੋਤ ਵਿਚਾਰ ਕਰਤੀ ਹੈ, ਚੀਤ ਸੋ ਗਾਗਰ ਰਾਖੀਅਲੇ। ਉਹ ਸਾਡੀਆਂ ਮਾਤਾਵਾਂ ਭੈਣਾਂ ਪੁਰਾਣੇ ਸਮੇਂ ਦੇ ਅੰਦਰ ਪਿੰਡਾਂ ਤੋਂ ਬਾਹਰ ਖੂਹ ਹੁੰਦੇ ਸਨ। ਕਹਿੰਦੇ ਕਿਸੇ ਦੇ ਸਿਰ ਤੇ ਦੋ ਗਾਗਰਾਂ, ਕਿਸੇ ਦੇ ਸਿਰ ਤੇ ਤਿੰਨ ਗਾਗਰਾਂ, ਖੂਹ ਤੋਂ ਪਾਣੀ ਲੈਣ ਜਾਣਾ ਹੈ। ਚਾਰ ਪੰਜ ਜਣੀਆਂ ਇਕੱਠੀਆਂ ਆ ਰਹੀਆਂ ਨੇ, ਆਪਸ ਵਿੱਚ ਗੱਲਾਂ ਵੀ ਕਰਦੀਆਂ ਨੇ ਪਈਆਂ ਤੇ ਗਾਗਰਾਂ ਦਾ ਵੀ ਧਿਆਨ ਰੱਖਦੀਆਂ ਨੇ, ਪਾਣੀ ਲੈ ਕੇ ਆਈਆਂ ਕਿਧਰੇ ਗਾਗਰਾਂ ਨਾ ਡਿੱਗ ਪੈਣ। ਕਰ ਸਕਦੀਆਂ ਨੇ? ਕਹਿੰਦੇ ਜੀ ਹੁੰਦਾ ਹੈ ਪਿਆ। ਫਿਰ ਬੰਦਾ ਕਿਉਂ ਨਹੀਂ ਨਾਮ ਜਪ ਸਕਦਾ ਆਪਣੇ ਘਰ ਦੇ ਕੰਮ ਕਰਦਾ ਹੋਇਆ? ਇੰਨੀ ਸੋਹਣੇ ਪ੍ਰਮਾਣ ਦਿੱਤੇ ਨੇ। ਆਨੀ ਲੈ ਕੁੰਭ ਭਰਾਈ ਲੈ ਉਦਕ ਰਾਜ ਕੁਆਰ ਪਰੰਦਰੀਏ, ਹਸਤ ਬਿਨੋਤ ਵਿਚਾਰ ਕਰਤੀ ਹੈ, ਚੀਤ ਸੋ ਗਾਗਰ ਰਾਖੀਅਲੇ। ਹੁਣ ਅਗਲਾ ਬਚਨ ਹੈ, ਮੰਦਰ ਏਕ ਦੁਆਰ ਦਸ ਜਾ ਕੈ ਗਊ ਚਰਾਵਨ ਛਾਡੀਅਲੇ, ਪਾਂਚ ਕੋਸ ਪਰ ਗਊ ਚਰਾਵਤ ਚੀਤ ਸੋ ਬਛਰਾ ਰਾਖੀਅਲੇ। ਕਹਿੰਦੇ ਆਪਣੇ ਬੱਚੇ ਦਾ ਵੀ ਧਿਆਨ ਰੱਖਦੀ ਏ। ਤੇ ਯਾਦ ਰੱਖਿਆ ਜੇ, 5 ਕੋਹ ਤੇ ਚੁਗਣ ਵਾਸਤੇ ਗਈ ਏ, ਮਾੜੇ ਜਿਹੇ ਬੱਚੇ ਦੀ ਆਵਾਜ਼ ਆ ਗਈ, ਉਸ ਵੇਲੇ ਉੱਠ ਕੇ ਦੇਖਦੀ ਵੀ ਕਿੱਧਰ ਏ ਮੇਰਾ ਬੱਚਾ। ਉਹਦੇ ਚਿੱਤ ਵਿੱਚ ਆਪਣਾ ਬੱਚਾ ਹੈ, ਭਾਵੇਂ ਘਾਹ ਖਾਂਦੀ ਏ ਪਈ। ਮੰਦਰ ਏਕ ਦੁਆਰ ਦਸ ਜਾ ਕੇ ਕਹਿੰਦੇ ਨੇ ਉਹ ਬਾਹਰ ਗਈ ਏ, ਲੇਕਿਨ ਚੁਗਦੀ ਏ ਵੀ ਧਿਆਨ ਉੱਥੇ ਰੱਖਦੀ ਏ। ਤੇ ਅਖੀਰ ਵਿੱਚ ਕਹਿਤਾ, ਕਹਿਤ ਨਾਮਦੇਵ ਸੁਣੋ ਤਿਲੋਚਨ, ਬਾਲਕ ਪਾਲਨ ਪੋਢੀਅਲੇ, ਅੰਤਰ ਬਾਹਰ ਕਾਜ ਵਿਰੋਧੀ, ਚੀਤ ਸੋ ਬਾਰਕ ਰਾਖੀਅਲੇ। ਇੱਥੇ ਸ਼ਬਦ ਦੀ ਸਮਾਪਤੀ ਹੋ ਜਾਂਦੀ। ਕਹਿੰਦੇ ਇੱਕ ਸਤਿਕਾਰਯੋਗ ਸਾਡੀ ਭੈਣ ਹੈ, ਉਹਦੇ ਕੋਲ ਛੋਟਾ ਜਿਹਾ ਬੱਚਾ ਹੈ, ਉਹਨੇ ਮੰਜੀ ਤੇ ਪਾਇਆ, ਅੰਦਰ ਬਾਹਰ ਕੰਮ ਕਰਦੀ ਫਿਰਦੀ ਹੈ ਤੇ ਧਿਆਨ ਤੇ ਬੱਚੇ ਵੱਲ ਰੱਖਦੀ, ਕਿਤੇ ਮੰਜੀ ਤੋਂ ਥੱਲੇ ਨਾ ਡਿੱਗ ਪਵੇ। ਰੱਖ ਸਕਦੀ ਹੈ ਫਿਰ। ਇਹਨੂੰ ਕਿਹਾ ਸੀ ਮਹਾਰਾਜ ਨੇ, ਪਿਆਰਿਓ, ਅੱਖੀ ਬਾਝੋਂ ਵੇਖਣਾ, ਉਹ ਵੇਖ ਰਹੀ ਹੈ, ਬਿਨ ਕੰਨਾਂ ਸੁਣਨਾ। ਹੁਣ ਬਿਨਾਂ ਕੰਨਾਂ ਤੋਂ ਵੀ ਬਾਣੀ ਦੇ ਅੰਦਰ ਆਵਾਜ਼ ਪਈ ਪੈਂਦੀ, ਉਹ ਅਵਸਥਾ ਬਣਾਉਣੀ ਪਏਗੀ। ਇਹ ਅਵਸਥਾ ਜਦੋਂ ਬਣ ਜਾਂਦੀ ਹੈ, ਫਿਰ ਭਾਈ ਗੁਰਦਾਸ ਨੇ ਕਿਹਾ ਸੀ, ਅੱਖੀ ਮੀਟ ਧਿਆਨ ਧਰ, ਹਾਂ ਹਾਂ ਕ੍ਰਿਸ਼ਨ ਕਰੇ ਬਿਲਾਂਦੀ। ਫਿਰ ਨਾਲ ਹੀ ਕਹਿੰਦੇ ਨੇ ਜਦੋਂ ਕ੍ਰਿਸ਼ਨ ਨੇ ਫਿਰ ਕੀਤੀ ਕਿਰਪਾ, ਕਹਿਣ ਲੱਗੇ ਕੱਪੜ ਕੋਟ ਉਸਾਰਿਅਨ ਥੱਕੇ ਦੂਤ ਨਾ ਪਾਰ ਵਸਾਂਦੀ। ਕਹਿੰਦੇ ਹੁਣ ਨਹੀਂ ਪਾਰ ਚੱਲ ਵਸਦੀ, ਹੁਣ ਨਹੀਂ ਕੁਝ ਬਣਦਾ ਪਿਆ। ਜਿੰਨੇ ਕੱਪੜੇ ਉਤਾਰਦੇ ਨੇ ਓਨੇ ਨਾਲ ਹੋਰ ਦੀ ਹੋਰ ਵਧੀ ਜਾਂਦੇ ਨੇ। ਕੱਪੜ ਕੋਟ ਉਸਾਰਿਅਨ ਥੱਕੇ ਦੂਤ ਨਾ ਭਾਰ। ਕਹਿੰਦੇ ਹੁਣ ਨਹੀਂ, ਜਿੰਨੇ ਕੱਪੜੇ ਉਤਾਰਦੇ ਨੇ ਪਏ ਓਨੇ ਹੋਰ ਆਈ ਜਾਂਦੇ ਨੇ। ਢੇਰਾਂ ਦੇ ਢੇਰ ਲੱਗ ਗਏ ਪਿਆਰਿਓ ਕੱਪੜੇ ਉਤਾਰ ਉਤਾਰ ਕੇ, ਪਰ ਦਰੋਪਦੀ ਨੂੰ ਨਗਨ ਨਹੀਂ ਸਨ ਕਰ ਸਕੇ, ਨਗਨ ਨਹੀਂ ਸਨ ਕਰ ਸਕੇ। ਕਿਹਦੀ ਕਿਰਪਾ ਹੋਈ ਸੀ? ਕਿਉਂਕਿ ਜਦੋਂ ਇੱਕ ਤੇ ਭਰੋਸਾ ਹੋ ਗਿਆ ਨਾ, ਇੱਕ ਤੇ ਵਿਸ਼ਵਾਸ ਹੋ ਗਿਆ, ਇੱਕ ਤੇ ਭਰੋਸਾ ਹੋ ਗਿਆ, ਤੇ ਫਿਰ ਗੁਰਮੁਖੋ ਬੇਨਤੀ ਕਰਦੇ ਹਾਂ, ਜਿੱਦਣ ਸਾਡਾ ਵੀ ਇੱਕ ਤੇ ਭਰੋਸਾ ਹੋ ਜਾਏਗਾ ਨਾ। ਅੱਜ ਉਹੀ ਸ਼ਬਦ ਪੰਕਤੀ ਆਪ ਜੀ ਨਾਲ ਸਾਂਝੀ ਕੀਤੀ ਸੀ ਜਿਹਦੀ ਵਿਚਾਰ ਆਪਾਂ ਕਰਦੇ ਆ ਪਏ। ਗੁਰੂ ਅਮਰਦਾਸ ਮਹਾਰਾਜ ਨੇ ਕਿਹਾ ਸੀ, ਸਭ ਜੱਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ, ਕੋਈ ਦਾਤਾ ਦੂਜਾ ਬਰਾਬਰ ਨਜ਼ਰ ਨਹੀਂ ਆਇਆ। ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੋਈ ਹੈ ਨਹੀਂ। ਤੇ ਆਪਾਂ ਪੜ੍ਹਦੇ ਵੀ ਹਾਂ, ਸਭ ਤੇ ਵੱਡਾ ਸਤਿਗੁਰੂ ਨਾਨਕ। ਤੇ ਗੁਰੂ ਨਾਨਕ ਕੌਣ ਹੈ? ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਗੁਰੂ ਬਾਣੀ ਹੈ ਤੇ ਬਾਣੀ ਗੁਰੂ ਹੈ। ਆਪਾਂ ਜੇ ਗੱਲ ਕਰੀਏ ਵੀ ਕਿਹੜੇ ਨੇ ਗੁਰੂ ਨਾਨਕ ਵੱਡੇ, ਅੱਜ ਸਭ ਤੋਂ ਵੱਡੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ। ਕਿਉਂਕਿ ਗੁਰੂ ਨਾਨਕ ਸਾਹਿਬ ਨੇ ਜਪਜੀ ਸਾਹਿਬ ਵਿੱਚ ਇਹ ਬਚਨ ਕਹਿ ਦਿੱਤੇ ਸਨ, ਉੱਚੇ ਉੱਪਰ ਉੱਚਾ ਨਾਉ, ਵੀ ਸਾਡੇ ਨਾਲੋਂ ਵੀ ਵੱਡਾ ਪਰਮਾਤਮਾ ਦਾ ਨਾਮ ਹੈ। ਪਰ ਯਾਦ ਰੱਖਿਆ ਜੇ, ਜਦੋਂ ਗੁਰੂ ਅਮਰਦਾਸ ਮਹਾਰਾਜ ਨੇ ਪੰਕਤੀ ਕਹੀ ਸੀ, ਅਸੀਂ ਸੰਸਾਰਾ ਸੰਸਾਰ ਫਿਰ ਕੇ ਵੇਖਿਆ ਜੇ, ਦੁਨੀਆ ਦੇ ਲੋਗੋ ਇੱਕੋ ਦਾਤਾ ਜੇ।